ਸੱਤੇ।
ਹਾਂ।
ਬੰਦੇ ਨੂੰ ਕੰਮ ਕਿਹੜਾ ਕਰਨਾ ਚਾਹੀਦਾ? ਕੰਮ ਸਾਰੇ ਹੀ ਬੜੇ ਔਖੇ ਆ।
ਕੰਮਾਂ ਦਾ ਤਾਂ ਐਸਾ ਹੀ ਹਾਲ ਆ। ਐਂ ਕਰ ਫਿਰ, ਜੇ ਆਪਾਂ ਮੈਸਾਂ ਦਾ ਨਾ ਕੰਮ ਕਰੇ।
ਤੇਰਾ ਮਤਲਬ ਡੈਰੀ ਫਾਰਮ?
ਹਾਂ।
ਡੈਰੀ ਫਾਰਮ ਦਾ ਕੰਮ, ਡੈਰੀ ਫਾਰਮ ਦਾ ਕਿਹੜਾ ਸੌਖਾ ਕੰਮ ਆ? ਮੈਸਾਂ ਦੀ ਦੇਖਭਾਲ ਕਰਨੀ ਪੈਂਦੀ ਆ।
ਉਹਦਾ ਆਪਾਂ ਨੌਕਰ ਰੱਖ ਦਾਂਗੇ।
ਫਿਰ ਨੌਕਰ ਦੀ ਵੀ ਕਰਨੀ ਪਊਗੀ ਮੈਸਾਂ ਦੇ ਨਾਲ। ਫਿਰ ਤਾਂ ਨੌਕਰ ਦੀ ਵੀ ਦੋਨੋਂ ਤਿੰਨੋਂ ਟਾਈਮ ਰੋਟੀ ਬਣਾਣੀ ਪੈਣੀ ਆ।
ਕੋਈ ਉਸਨੂੰ ਦੇਖ ਲਾਂਗੇ, ਬਈਏ ਬੁਈਏ ਨੂੰ।
ਫਿਰ ਰੋਟੀ ਤਾਂ ਉਹ ਵੀ ਖਾਊਗਾ, ਨਾਲੇ ਉਹਨੂੰ ਦੇਖ ਪੈਸੇ ਦੇਣੇ ਪੈਣੇ ਆ।
ਹਾਂ।
ਨਾਲੇ ਰਹਿਣ ਨੂੰ ਘਰ, ਮੰਜਾ, ਹਨਾ?
ਹਾਂ।
ਹੋਰ ਸਮਾਨ, ਤਿੰਨੋਂ ਟਾਈਮ ਦੀ ਰੋਟੀ। ਡੰਗਰਾਂ ਦੇ ਨਾਲ ਨਾਲ ਫਿਰ ਉਹਨੂੰ ਵੀ ਸਾਂਭਣਾ ਪਵੇਗਾ। ਬੰਦੇ ਨੂੰ ਡੈਰੀ ਫਾਰਮ ਦਾ ਵੀ ਕੰਮ ਖਾਸਾ ਹੀ ਔਖਾ।
ਹਾਂ, ਇਹਦਾ ਕੰਮ ਔਖਾ।
ਫਿਰ ਮੀਂਹ ਜਾਵੇ, ਕਣੀ ਜਾਵੇ, ਹਨਾ, ਮੈਸਾਂ ਨੂੰ ਕੱਖ ਪਾਣੇ, ਸੌ ਗੱਲ ਸੋਚਣੀ ਪੈਂਦੀ ਆ।
ਹਾਂ।
ਫਿਰ ਕੋਈ ਰਿਸ਼ਤੇਦਾਰੀ 'ਚ ਨਹੀਂ ਛੱਡ ਕੇ ਜਾ ਸਕਦੇ ਆਪਾਂ, ਹੈਨਾ?
ਉਹ ਵੀ ਔਖਾ, ਹਾਂ।
ਨੌਕਰ ਦੇ ਸਹਾਰੇ ਵੀ ਨਹੀਂ ਆ, ਮੈਸਾਂ ਨੂੰ ਕਿਵੇਂ ਛੱਡ ਕੇ ਜਾਵਾਂਗੇ?
ਹੂੰ।
ਕੋਈ ਹੋਰ ਕੰਮ ਦੇਖ। ਕਿਹੜਾ ਕੰਮ ਕਰੀਏ?
ਜੇ ਆਪਾਂ ਐਂ ਕਰੇ, ਜੇ ਆਪਾਂ ਨਿਊ ਕਰੇ ਬਈ ਜਿਹੜੀ ਆਪਣੀ ਜ਼ਮੀਨ ਐਤਕੀ ਛਡਾ ਲਿਆ, ਆਪਾਂ ਠੇਕੇ ਪਾ ਨਹੀਂ ਦਿੰਦੇ।
ਤੇਰਾ ਮਤਲਬ ਖੇਤੀ ਕਰ ਲਈਏ?
ਜੇ ਖੇਤੀ ਕਰ ਲਈਏ।
ਨਾ, ਖੇਤੀ ਦਾ ਕੰਮ ਕਿਹੜਾ ਸੌਖਾ।
ਹਾਂ।
ਫੇਰ ਫਸਲਵਾੜੀ ਦੇਖਣੀ ਪੈਂਦੀ ਆ, ਅੱਧੀ ਅੱਧੀ ਰਾਤ ਨੂੰ ਜਾ ਕੇ ਪਾਣੀ ਲਾਣਾ ਪੈਂਦਾ, ਰੇਹਾਂ ਸਪਰੇਹਾਂ ਫੇਰ ਇੰਨੀਆਂ ਮਹਿੰਗੀਆਂ।
ਹਾਂ, ਇਹ ਤਾਂ ਬਈ, ਇਹ ਤਾਂ ਮੈਂ ਸੋਚ।
ਫੇਰ ਜਦ ਫਸਲ ਗੁੱਡਣੀ ਹੁੰਦੀ ਆ, ਵੱਢਣੀ ਹੁੰਦੀ ਆ, ਲੇਬਰ ਕਈ ਵਾਰੀ ਲੇਬਰਾਂ ਨਹੀਂ ਮਿਲਦੀਆਂ।
ਹੂੰ।
ਚੱਲ ਜੇ ਲੇਬਰ ਵੀ ਮਾੜੇ ਮੋਟੇ ਇੱਧਰ ਉੱਧਰ ਪੈਸੇ ਦੇ ਕੇ ਘਾਟਾ ਵਾਧਾ, ਹਨਾ, ਕੰਮ ਕਰਾ ਲਓ। ਫਿਰ ਮੰਡੀ 'ਚ ਫਸਲਾਂ ਰੁਲੀ ਜਾਵਾਂ ਹੈਂ, ਮੰਡੀ 'ਚ ਫਸਲ ਪਈ ਰਹਿੰਦੀ ਆ। ਖੇਤੀ ਦਾ ਵੀ ਕੰਮ ਔਖਾ ਹੀ ਆ। ਫਿਰ ਮੰਡੀਆਂ 'ਚ ਵੇਚਣ ਜਾਣਾ ਪੈਂਦਾ ਪਹਿਲਾਂ, ਇੰਨਾ ਧਿਆਨ ਰੱਖਣਾ ਪੈਂਦਾ ਫਸਲ ਦਾ ਵੀ।
ਇਹ ਕਿਹੜਾ ਕੰਮ ਕਰੋ?
ਫੇਰ ਜੇ ਕਿਤੇ ਫਸਲ ਪੱਕੀ ਪਕਾਈ, ਹਨਾ, ਮੀਂਹ ਪੈ ਜੇ, ਗੜੇ ਪੈ ਜੇ, ਫੇਰ ਉਤੋਂ ਵੀ ਔਖਾ, ਘਾਟੇ ਨਹੀਂ ਪੂਰੇ ਹੁੰਦੇ।
ਹੂੰ।
ਕੰਮ ਤਾਂ ਬਾਈ ਰਿਸਕੀ ਆ ਖੇਤੀ ਵਾਲਾ। ਹੋਰ ਕਿਹੜਾ ਕੰਮ ਕਰ ਸਕਦੇ ਆ?
ਫੇਰ ਆਪਾਂ ਨਿਊ ਕਰੇ ਵੀ ਦੁਕਾਨ ਨਾ ਪਾਵੇਂ ਕੋਈ ਸ਼ੋਰੂਮ ਵਾਲੀ।
ਅ ਦੁਕਾਨ? ਕਾਹਦੀ ਦੁਕਾਨ ਭਲਾ?
ਕੋਈ ਬੜਾ ਸ਼ੋਰੂਮ ਕਿਸੇ ਚੀਜ਼ ਦਾ, ਜਾਂ ਫਰਿੱਜਾਂ ਦਾ ਲਾ ਲੈ, ਟੈਲੀਵਿਜ਼ਨਾਂ ਦਾ।
ਬੇ ਤੂੰ ਵੀ ਕਮਲਾ ਹੀ ਹੋਇਆ ਪਿਆ।
ਕਿਉਂ?
ਸ਼ੋਅਰੂਮ ਪਾਉਣ ਲਈ ਵੱਡਾ ਪਾਉਣ ਵਾਸਤੇ ਉਹ ਕੀ ਕਹਿੰਦੇ ਆ ਉਹਨੂੰ, ਕੀ ਕਹਿ ਰਿਹਾ ਤੂੰ ਆਹ?
ਸ਼ੋਰੂਮ ਉਸਕਾ ਟੈਲੀਵਿਜ਼ਨਾਂ ਦਾ।
ਆਹੋ, ਟੈਲੀਵਿਜ਼ਨਾਂ ਦਾ, ਹਨਾ।
ਹਾਂ।
ਪੈਸੇ ਪਤਾ ਕਿੰਨੇ ਚਾਹੀਦੇ ਆ?
ਕਿੰਨੇ?
ਆਪਣੇ ਕੋਲ ਤਾਂ ਪੈਸੇ ਨਹੀਂ ਹੈਗੇ।
ਕਿਉਂ ਨਹੀਂ ਹੈਗਾ? ਆਪਾਂ ਜਮੀ ਗਰੀਬ ਆ।
ਫੇਰ ਵੀ ਉਹ ਤੇ ਤਾਂ ਖਾਸੇ ਪੈਸੇ ਲੱਗ ਜਾਣੇ ਆ। ਫੇਰ ਜੇ ਸੇਲ ਨਾ ਹੋਈ, ਆਪਾਂ ਤਾਂ ਫੇਰ ਭਾਂਡੇ 'ਚ ਵੜ ਜਾਂਗੇ।
ਤੇਰਾ ਅੱਛਾ, ਤੇਰਾ ਕਹਿਣ ਦਾ ਮਤਲਬ ਵੀ ਪੈਸਾ ਘੱਟ ਲਾਣਾ ਆਪਾਂ ਨੇ।
ਵੀ ਹਾਂ, ਜਿਸ 'ਚ ਪੈਸਾ ਜਾਵੇ ਨਾ ਲੱਗੇ ਔਰ ਆਪਾਂ ਨੂੰ ਕੋਈ ਟੈਨਸ਼ਨ ਜੀ ਵੀ ਨਾ ਹੋਵੇ।
ਫੇਰ ਆਪਾਂ ਐਂ ਕਰਦੇ ਆ।
ਕੰਮ ਬੰਦੇ ਨੂੰ ਕਿਹੜਾ ਕਰਨਾ ਚਾਹੀਦਾ? ਜੇ ਕੋਈ ਬਿਜਲੀ ਬੁਜਲੀ ਦਾ ਕੰਮ ਕਰ ਲੇ ਭਲਾ।
ਬਿਜਲੀ ਦਾ ਕੰਮ ਤਾਂ ਐ ਆ ਬਈ ਕਰੰਟ ਕਰੁੰਟ ਦਾ ਖ਼ਤਰਾ ਬਹੁਤ ਆ।
ਇਹ ਤਾਂ ਹੈ, ਰਿਸਕ ਵਾਲਾ ਕੰਮ ਹੈ, ਹਨਾ?
ਜੇ ਬੰਦਾ ਹੀ ਨਾ ਜਿਉਂਦਾ ਰਿਹਾ, ਕਰੰਟ ਲੱਗ ਗਿਆ, ਕੀ ਕਰੂਗਾ ਫਿਰ ਉਸ ਪੈਸੇ ਨੂੰ ਵੀ?
ਨਾ ਗੱਲ ਤਾਂ ਤੇਰੀ ਇਹ ਵੀ ਠੀਕ ਆ।
ਹੂੰ।
ਫਿਰ ਜੇ ਬੰਦੇ ਨੂੰ ਹੀ ਬਿਜਲੀ ਦਾ ਕੰਮ ਤਾਂ ਬਾਹਲਾ ਰਿਸਕ ਵਾਲਾ, ਫਿਰ ਹੋਰ ਕਿਹੜਾ ਕੰਮ ਬੰਦਾ ਕਰ ਸਕਦਾ?
ਆਪਾਂ ਐ ਕਰ ਸਕਦੇ ਹਾਂ ਬਈ।
ਜੇ ਸੋਨੇ ਸੁੰਨੇ ਦੀ, ਪਰ ਆਪਣੇ ਕੋਲ ਤਾਂ ਪੈਸੇ ਨਹੀਂ ਹੈਗੇ।
ਸੋਨਾ, ਰਾਮ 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 ਰਾਮ, ਸੋਨਾ ਪਤਾ ਕਿੰਨਾ ਮਹਿੰਗਾ ਅੱਜ ਕੱਲ੍ਹ?
ਹੂੰ।
ਲੱਖ ਰੁਪਏ ਦਾ 2 ਤੋਲੇ ਸੋਨਾ ਨਹੀਂ ਆਉਂਦਾ।
ਗੱਲ ਤਾਂ ਤੇਰੀ ਸਹੀ ਆ।
ਆਪਣੇ ਤਾਂ ਜੇ ਸਾਰਾ
ਆਪਣੀ ਤਾਂ ਸਾਰੀ ਜ਼ਮੀਨ ਵੇਚ ਕੇ ਵੀ ਨਹੀਂ ਆਣਾ ਸੋਨਾ।
ਹੋਰ ਆਪਣੇ ਤਾਂ ਕਿੱਲੋ ਸੋਨਾ ਨਹੀਂ ਆਉਂਦਾ।
ਫਿਰ ਕੰਮ ਕਿਹੜਾ ਕਰੀਏ?
ਜੇ ਆਪਾਂ ਐਂ ਕਰੀਏ, ਜੇ ਆਪਣੀ ਜ਼ਮੀਨ 'ਚ ਆਪਾਂ ਬਾਗ ਏ ਲਾ ਦਈਏ ਵੀ ਇੱਕ ਵਾਰੀ ਦਰਖਤ ਲਾਓ ਤਾਂ ਸਾਲਾਂ ਬੱਧੀ ਫਲ ਤੋੜੀ ਜਾਓ।
ਹਾਂ। ਵੇ ਆਪਾਂ ਤਾਂ ਭੁੱਖੇ ਮਰ ਜਾਂਗੇ ਬਾਗ ਲਾ ਕੇ।
ਕਿਸ ਤਰ੍ਹਾਂ?
ਕਿੰਨੇ ਸਾਲਾਂ 'ਚ ਬੂਟੇ ਹੋਣਗੇ? ਜਦ ਤੱਕ ਕੀ ਕਰਾਂਗੇ ਆਪਾਂ?
ਹਾਂ, ਜੇ ਆਪਾਂ ਕੱਖ ਕੁੱਖ ਬੀਜ ਲਈਏ ਵੀ।
ਜੇ ਆਪਾਂ ਅੱਜ ਜੇ ਅੱਜ ਆਪਾਂ ਅੱਜ ਦਰਖਤ ਲਾਵਾਂਗੇ, ਬਾਗ ਮੈਨੂੰ ਲੱਗਦਾ 5, 7, 10 ਸਾਲ ਨੂੰ ਕਿਤੇ ਜਾ ਕੇ ਤਿਆਰ ਹੋਊਗਾ। ਜਦ ਤੱਕ ਆਪਾਂ ਕੀ ਕਰਾਂਗੇ?
ਹਾਂ, ਇਹ ਤਾਂ ਬਾਤ ਹੈ।
ਹੈਂ, ਬਾਗ ਵੀ ਨੀ ਆਪਾਂ ਨੂੰ ਦੁਬਾਰਾ ਖਾਂਦਾ, ਹੋਰ ਕੋਈ ਕੰਮ ਸੋਚ।
ਫਿਰ ਜੇ ਆਪਾਂ ਨਿਊ ਕਰੇ ਬਈ ਕੋਈ, ਜੇ ਰਾਜ ਰੋਜ਼ਗਿਰੀ ਦਾ ਕੰਮ ਕੈਸਾ?
ਹਮ। ਰਾਜਗਿਰੀ ਦਾ ਕੰਮ, ਭਾਈ ਰਾਜਗਿਰੀ ਦਾ ਕੰਮ ਤਾਂ ਬਾਹਲਾ ਔਖਾ। ਜਦ ਸਰਦੀਆਂ ਹੁੰਦੀਆਂ, ਪਤਾ ਕਿੰਨਾ ਔਖਾ ਕਰਨਾ।
ਕਿਉਂ? ਚਾਰ ਕਰਨੀਆਂ ਜੀਆਂ ਮਾਰਦੇ ਆ ਸਾਰਾ ਦਿਨ ਚ।
ਲੈ ਤੈਨੂੰ ਹੀ ਲੱਗਦਾ ਚਾਰ ਕਰਨੀਆਂ ਜੀਆਂ, ਮਾੜਾ ਜਿਹਾ ਮਸਾਲਾ ਉਤਰ ਜੇ ਜਦੀ ਮਕਾਨ ਮਾਲਕ ਕਹਿੰਦਾ ਵੀ ਤੁਸੀਂ ਕੰਮ ਨੀ ਸਹੀ ਕਰਿਆ ਹੈਗਾ।
ਹਾਂ। ਮਕਾਨ।
ਹੈਂ, ਔਰ ਜਦ ਸਰਦੀ ਹੁੰਦੀ ਆ, ਅੱਟਣ ਪੈ ਜਾਂਦੇ ਆ ਹੱਥਾਂ ਚ ਇੱਟਾਂ ਤੋੜ ਤੋੜ ਕੇ।
ਅੱਛਾ।
ਕੋਈ ਸੌਖਾ ਨਹੀਂ ਹੈਗਾ ਰਾਜਗਿਰੀ ਦਾ ਕੰਮ।
ਤੁਹਾਡੇ ਹੈਗਾ ਕੋਈ ਪਹਿਲਾਂ ਕਰਤਾ?
ਹਾਂ, ਆਪਣੇ ਰਿਸ਼ਤੇਦਾਰੀ ਮੈਂ ਸ਼ਰੀਕੇ ਜਿਵੇਂ ਕਰਦੇ ਆ।
ਅੱਛਾ, ਮਤਲਬ ਕਿ ਠੀਕ ਨਹੀਂ ਉਹ ਵੀ ਕੰਮ ਹੈ।
ਨਾ ਕੰਮ ਤਾਂ ਦੇਖ ਠੀਕ ਆ, ਪਰ ਔਖਾ ਵਾਲਾ। ਮੈਂ ਕਹਿੰਦੀ ਆ ਕੋਈ ਸੌਖਾ ਜਿਹਾ ਕੰਮ ਹੋਵੇ, ਜਿਹੜਾ ਬੈਠ ਜੇ ਕੇ ਖਾ ਲਈਏ।
ਅੱਛਾ। ਉਹ ਸੌਖਾ ਕਿਹੜਾ? ਜੇ ਡਰਾਈਵਰੀ ਦਾ ਕਰੀਏ, ਡਰਾਈਵਰੀ ਦਾ ਕੈਸਾ?
ਡਰਾਈਵਰੀ ਦਾ?
ਲਾਇਸੈਂਸ ਮੇਰੇ ਪਾ ਹੈਗਾ।
ਡਰਾਈਵਰੀ ਦਾ ਕੰਮ ਤਾਂ ਬਾਹਲਾ ਰਿਸਕ ਵਾਲਾ।
ਕਿਸ ਤਰ੍ਹਾਂ?
ਪੈਰ ਪੈਰ ਤੇ ਰਿਸਕ ਆ, ਐਨੀ ਤਾਂ ਟ੍ਰੈਫਿਕ ਹੋ ਗਈ।
ਹਾਂ, ਮੈਂ ਕਿਹਾ ਏਸੀ ਲਾ ਕੇ ਗਰਮੀਆਂ 'ਚ ਗੱਡੀ 'ਚ ਜਾਂਦੇ ਹਾਂ। ਕੋਈ ਨਾ ਮੀਂਹ ਪਵੇ ਨਾ ਕਣੀ ਪਵੇ, ਆਰਾਮ ਤੇ ਸਟੇਰਿੰਗ ਘੁਮਾਈ ਜਾਂਦੇ ਆ ਬੈਠੇ।
ਬਈ ਡਰਾਈਵਰੀ ਤਾਂ ਬਹੁਤ ਔਖੀ ਆ। ਡਰਾਈਵਰਾਂ ਨੂੰ ਤਾਂ ਪੈਰ ਪੈਰ ਤੇ ਰਿਸਕ ਹੈ ਬਈ, ਪੈਰ ਪੈਰ ਤੇ। ਕੋਈ ਕੰਮ ਐਸਾ ਹੋਵੇ ਜਿਸ 'ਚ ਰਿਸਕ ਜਾ ਵੀ ਨਾ ਹੋਵੇ। ਡਰਾਈਵਰਾਂ ਨੂੰ ਪਤਾ ਵਿਚਾਰਿਆਂ ਨੂੰ ਕਿੰਨੀ ਮਿਹਨਤ ਕਰਨੀ ਪੈਂਦੀ ਆ।
ਅੱਛਾ।
ਦਿਨ ਰਾਤ ਜਾਗਦੇ ਰਹਿੰਦੇ ਆ, ਕਦੇ ਇੱਧਰ ਨੂੰ ਗੱਡੀ ਲੈ ਗਏ, ਕਦੇ ਉੱਧਰ ਨੂੰ ਲੈ ਗਏ।
ਹੂੰ।
ਵਿਚਾਰੇ ਘਰ ਵੀ ਕਿੰਨੇ ਕਿੰਨੇ ਦਿਨਾਂ ਬਾਅਦ ਗੇੜੇ ਮਾਰਦੇ ਆ ਕਈ ਤਾਂ।
ਬਿਨਾਂ ਰਿਸਕ ਵਾਲਾ।
ਢਾਬਿਆਂ ਤੇ ਰੋਟੀਆਂ ਖਾਣੀਆਂ ਪੈਂਦੀਆਂ ਬਾਈ, ਸਿਹਤ ਵੀ ਖਰਾਬ ਹੋ ਜਾਂਦੀ ਆ ਕਈ ਵਾਰੀ।
ਅੱਛਾ।
ਹਾਂ, ਨੀਂਦ ਵੀ ਨੀ ਪੂਰੀ ਹੁੰਦੀ ਉਹਨਾਂ ਵਿਚਾਰਿਆਂ ਦੀ ਤਾਂ। ਕੋਈ ਸੌਖਾ ਜਿਹਾ ਕੰਮ ਹੋਵੇ।
ਸੌਖਾ ਜਿਹਾ ਫਿਰ, ਸੌਖਾ ਜਿਹਾ ਤਾਂ ਐਂ ਆ ਬਈ ਵੀਡੀਓ ਬਣਾਉਣ ਨਾ ਲੱਗ ਜਾਈਏ ਆਪਾਂ।
ਵੀ ਮੈਂ ਵੀ ਆਈ ਸੋਚਦੀ ਸੀ ਵੀ ਸੋਸ਼ਲ ਮੀਡੀਆ ਦਾ ਖਾਸਾ ਜ਼ਮਾਨਾ, ਚਾਰ ਕੁ ਰੀਲਾਂ ਜਿਹੀਆਂ ਵਾਇਰਲ ਹੋ ਗਈਆਂ, ਸਟਾਰ ਬਣ ਜਾਂਗੇ ਆਪਾਂ ਤਾਂ।
ਅੱਛਾ। ਹਾਂ।
ਹੈਨਾ।
ਫਿਰ ਤੈਨੂੰ ਚੈਨਲ ਬਣਾਉਣਾ ਆਉਂਦਾ?
ਚੈਨਲ ਵੀ ਬਣਾ ਲਾਂਗੇ ਆਪਾਂ।
ਚੈਨਲ ਜਾਂ ਕਹਿੰਦੇ ਆ, ਚੈਨਲ ਬਣਦਾ ਉਸ ਪਾ।
ਹਾਂ ਦੇਖ, ਚਾਰ ਕੁ ਵੀਡੀਓ ਜੀਆਂ ਚੱਲੀਆਂ, ਹੂ ਹਾਂ ਜੀ ਕਰਕੇ ਪਾ ਦਾਂਗੇ, ਹੈਂ।
ਹਾਂ। ਹਾਂ। ਹੂੰ।
ਫੇਰ ਆਪਾਂ ਨੂੰ ਲੋਕ ਬੁਲਾਉਣ ਲੱਗ ਜਾਣਗੇ, ਪੈਸੇ ਵੀ ਬਣਨ ਲੱਗ ਜਾਣਗੇ।
ਅੱਛਾ। ਨਾ ਫਿਰ ਆਪਾਂ ਜਾ ਕੇ ਕਰਾਂ।
ਆਪਣਾ ਖਰਚਾ ਵੀ ਨਹੀਂ ਇਸ ਤੇ ਕੋਈ।
ਅੱਛਾ। ਨਹੀਂ, ਲੋਕ ਫਿਰ ਆਪਾਂ ਬੁਲਾ ਕੇ ਕੀ ਕਰਨਗੇ ਆਪਣਾ?
ਹੈਨਾ। ਆਪਾਂ ਨੂੰ ਪੈਸੇ ਦਿਆ ਕਰਨਗੇ।
ਕਿਸ ਤਰ੍ਹਾਂ?
ਫੇਰ ਕੋਈ ਆਪਾਂ ਨੂੰ ਫਿਲਮ 'ਚ ਲੈ ਲੇਗਾ, ਕੋਈ ਆਪਣੇ ਗਾਣੇ 'ਚ ਲੈ ਲੂਗਾ, ਹਨਾ।
ਅੱਛਾ।
ਲੋਕ ਆਪਣੇ ਨਾਲ ਫੋਟੋਆਂ ਖਿਚਾਇਆ ਕਰਨਗੇ, ਸੈਲਫੀਆਂ ਲਿਆ ਕਰਨਗੇ।
ਇਸ ਕੰਮ 'ਚ ਨਹੀਂ, ਇਸ ਕੋਈ ਰਿਸਕ ਤਾਂ ਨਹੀਂ ਹੈਗਾ?
ਮੈਂ ਕਹਿੰਦੀ ਆ ਇਹ ਕੰਮ ਸਾਰਿਆਂ ਤੇ ਵਧੀਆ। ਇਸਕਾ ਕੀ ਰਿਸਕ? ਇਸਕਾ ਤਾਂ ਕੋਈ ਰਿਸਕ ਨਹੀਂ, ਇਹ ਤਾਂ ਸੌਖਾ ਕੰਮ ਆ ਮੈਨੂੰ ਲੱਗਦਾ।
ਅੱਛਾ। ਹਾਂ, ਮੈਨੂੰ ਠੀਕ ਹੈ।
ਪਰ ਨਾ ਨਾ ਨਾ, ਮੈਂ ਸੁਣਿਆ ਵੀ ਜੇ ਵੀਡੀਓ ਨਾ ਚੱਲੇ ਫਿਰ ਵੀ ਕੋਈ ਫਾਇਦਾ ਨਹੀਂ ਹੈਗਾ, ਪੈਸੇ ਵੀ ਤਾਂ ਹੀ ਆਣਗੇ ਉਹ ਵੀ ਜੇ ਵੀਡੀਓ ਚੱਲੂਗੀ।
ਹੂੰ। ਨਹੀਂ ਇਸ ਅੱਛਾ, ਇਹ ਵੀ ਚੱਕਰ ਆ।
ਹਾਂ ਲੈ ਹੋਰ, ਜੇ ਵੀਡੀਓ ਆਪਣੀ ਚੱਲੇਗੀ ਤਾਂ ਹੀ ਪੈਸੇ ਆਉਣਗੇ।
ਅੱਛਾ।
ਪਰ ਕੰਮ ਸੌਖਾ ਇਹ।
ਕੰਮ ਠੀਕ ਆ ਹੈਂ।
ਕੰਮ ਸਹੀ ਆ ਮੈਨੂੰ ਲੱਗਦਾ। ਵੀਡੀਓ ਬਣਾਉਣ ਲੱਗ ਜਾਂਦੇ ਆ, ਦੇਖੀ ਜਾਊਗੀ।
ਫਿਰ ਆਪਣੇ ਜਿਹੜਾ ਇਹ ਆਪਣਾ ਫੋਨ ਆ, ਉਸ ਨਾਲ ਕੰਮ ਚੱਲ ਜੇਗਾ?
ਲੈ ਹੋਰ, ਫੋਨ ਤੇ ਬਣਾ ਲਾਂਗੇ ਆਪਾਂ, ਸਾਰੇ ਫੋਨ ਤੇ ਬਣਾਉਂਦੇ ਆ।
ਫਿਰ ਐਂ ਕਰੀਏ, ਆਪਾਂ ਆਪਣਾ ਚੈਨਲ ਬਣਵਾਵੇਂ ਕਿਸੇ ਤੇ ਪਹਿਲਾਂ।
ਆਪਾਂ ਚੈਨਲ ਬਣਵਾਉਂਦੇ ਆ, ਤੂੰ ਐ ਕਰ, ਤੂੰ ਬਣਾ ਆਪਣਾ ਚੈਨਲ ਸੱਤਾ ਸਨੌਰੀਆ।
ਹਾਂ। ਹਾਂ। ਅੱਛਾ।
ਹੈਂ, ਮੈਂ ਬਣਾਨੀ ਆ babbal kaur।
ਅੱਛਾ।
ਚੈਨਲ ਤੇ ਪਾਇਆ ਕਰਾਂਗੇ ਵੀਡੀਓ।
ਵੀਡੀਓ ਕੈਸੀ ਪਾਵਾਂਗੇ ਆਪਾਂ?
ਵੀਡੀਓ ਕਮੇਡੀ ਪਾ ਦਿਆ ਕਰਾਂਗੇ।
ਕਮੇਡੀ।
ਕਮੇਡੀ ਸਭ ਤੋਂ ਜ਼ਿਆਦਾ ਚੱਲਦੀ ਆ।
ਮੈਨੂੰ ਤਾਂ ਆਉਂਦੀ ਨਹੀਂ ਕਮੇਡੀ।
ਕਿਉਂਕਿ ਐਵੇਂ ਲੋਕਾਂ ਨੂੰ ਹਸਾਉਣਾ।
ਅੱਛਾ।
ਹੋਰ, ਕਿਉਂਕਿ ਅੱਜ ਕੱਲ੍ਹ ਸਾਰੀ ਦੁਨੀਆ ਟੈਨਸ਼ਨ 'ਚ ਆ, ਕਮੇਡੀ ਵਾਧੂ ਚੱਲਦੀ ਆ। ਇੱਕ ਤਾਂ ਕਮੇਡੀ ਪਾ ਲਿਆ ਕਰਾਂਗੇ, ਇੱਕ ਰੀਲਾਂ ਪਾ ਲਿਆ ਕਰਾਂਗੇ, ਬਲੌਗ ਪਾ ਲਿਆ ਕਰਾਂਗੇ।
ਅੱਛਾ। ਹਾਂ। ਠੀਕ ਆ। ਹਾਂ।
ਆਪਣਾ ਇਹ ਕੰਮ ਚੱਲ ਸਕਦਾ।
ਇਹ ਇੱਕ ਮੇਰੇ ਦਿਮਾਗ 'ਚ ਹੋਰ ਆਇਆ ਖਿਆਲ ਕਿ ਆਪਾਂ ਕਿਸੇ ਜਵਾਕਾਂ ਨੂੰ ਕੁਛ ਸਿਖਾਇਆ ਨਾ ਕਰੀਏ, ਕੋਈ ਗਾਣਾ ਵਜਾਣਾ ਸਿਖਾ ਦਿਆ ਕਰਾਂਗੇ।
ਹਾਂ। ਕੰਮ ਤਾਂ ਠੀਕ ਆ, ਪਰ ਜਵਾਕਾਂ ਨਾਲ ਕਿਹੜਾ ਮੱਥਾ ਮਾਰੂਗਾ? ਰੌਲਾ ਪਤਾ ਕਿੰਨਾ ਪਾਉਂਦੇ ਆ ਜਵਾਕ।
ਜਵਾਕਾਂ ਨਾਲ ਆਹ ਰੌਲਾ ਤਾਂ ਪਾਉਂਦੇ ਆ ਬਾਈ, ਰੌਲਾ ਤਾਂ ਬਹੁਤ ਪਾਉਂਦੇ ਆ।
ਇਹ ਕੰਮ ਤਾਂ ਬੜਾ ਔਖਾ। ਜਵਾਕ ਤਾਂ ਆਪਦੇ ਘਰਦਿਆਂ ਤੋਂ ਨਹੀਂ ਸਮਝਦੇ, ਆਪਣੇ ਤੋਂ ਕਿੱਥੇ ਸਮਝਣਗੇ?
ਹਾਂ, ਫਿਰ ਨਿਊ ਆ ਵੀ ਮਤਲਬ
ਜਵਾਕਾਂ ਵਾਲਾ ਕੰਮ ਤਾਂ ਨਹੀਂ ਠੀਕ ਲੱਗਦਾ ਮੈਨੂੰ, ਨਾ ਨਾ ਨਾ।
ਮੈਨੂੰ ਲੱਗਾ ਫਿਰ ਪੈਸੇ ਪੂਸੇ ਵੀ ਨਹੀਂ ਦੇਣੇ ਉਹ।
ਹਾਂ, ਫਿਰ ਕਈ ਟਿਊਸ਼ਨਾਂ ਲਾ ਕੇ ਮਹੀਨਾ ਲਾ ਕੇ ਹਟ ਜਾਂਦੇ ਆ, ਫਿਰ ਪੈਸੇ ਨਹੀਂ ਦਿੰਦੇ, ਫੀਸਾਂ ਲਈ ਫੋਨ ਕਰੀ ਜਾਓ। ਮੈਨੂੰ ਲੱਗਦਾ ਇਹ ਵੀਡੀਓ ਵਾਲਾ ਆਪਣੀ ਸਕੀਮ ਕਾਮਯਾਬ ਹੋ ਸਕਦੀ ਆ।
ਆ ਵੀਡੀਓ ਬਾਈ ਕਰਦੇ ਆ ਕੰਮ।
ਹੈਨਾ।
ਹਾਂ, ਤੇਰੀ ਨਿਗਾਹ ਮਾ ਹੈਗਾ ਕੋਈ ਜਿਸਦਾ ਵੀ ਵੀਡੀਓ ਬਣਾਉਂਦਾ ਹੋਵੇ, ਸਾਨੂੰ ਜਾਣਕਾਰੀ ਹੋਵੇ ਕੋਈ?
ਇਹ ਤਾਂ ਆਪਾਂ ਲੱਭ ਲਾਂਗੇ, ਪਰ ਇਹ ਕੰਮ ਫਾਈਨਲ ਹੈ ਆਪਣਾ। ਲੈ ਆਪਾਂ ਕੱਲ ਤੋਂ ਹੀ ਵੀਡੀਓ ਬਣਾਇਆ ਕਰਾਂਗੇ।
ਆਪਾਂ ਇਹ ਨਾ ਕਰੀਏ ਫਿਰ ਵੀ ਸਭ ਤੋਂ ਪਹਿਲਾਂ ਤਾਂ ਆਪਾਂ ਕੈਮਰੇ ਦਾ ਕਰੇ ਪ੍ਰਬੰਧ।
ਕੈਮਰਾ ਕੀ ਕਰਨਾ, ਆਪਾਂ ਤਾਂ ਫੋਨ ਤੇ ਬਣਾਇਆ ਕਰਾਂਗੇ, ਆਪਾਂ ਪੈਸਾ ਪੂਸਾ ਨਹੀਂ ਲਾਉਂਦੇ ਕੰਮ ਤੇ।
ਹਾਂ। ਅੱਛਾ।
ਸੌਖਾ ਜਿਹਾ ਕੰਮ ਕਰਾਂਗੇ ਆਪਾਂ ਤਾਂ, ਆਪਾਂ ਰੁਪਈਆ ਨਹੀਂ ਲਾਣਾ ਬਾਈ।
ਠੀਕ ਆ।
ਇੱਕ ਰੁਪਈਆ ਨਹੀਂ ਲਾਣਾ, ਆਪਾਂ ਤਾਂ ਕਮਾਵਾਂਗੇ।
ਅੱਛਾ।
ਫੋਨ ਤੇ ਵੀਡੀਓ ਬਣਾਈ, ਚਾੜਤੀ, ਲੋਕ ਆਪੀ ਸ਼ੇਅਰ ਕਰੀ ਜਾਣਗੇ, ਦੇਖੀ ਜਾਣਗੇ।
ਹੂੰ।
ਹੈਨਾ?
ਬਾਤ ਤਾਂ ਤੇਰੀ ਠੀਕ।
ਲੋਕਾਂ ਨਾਲ ਤਾਂ ਆਪਣੀ ਵਾਧੂ ਬਣੀ ਹੋਈ ਆ।
ਹਾਂ, ਤੇਰੀ ਬਾਤ ਠੀਕ ਆ।
ਹਾਂ, ਆਪਾਂ ਨੂੰ ਤਾਂ ਆਹੀ ਕੰਮ ਵਾਰਾ ਖਾਊਗਾ। ਲੈ ਬਈ, ਵੀਡੀਓ ਬਣਾਇਆ ਕਰਾਂਗੇ ਹੁਣ। ਕਿੰਨੀ ਤਾਂ ਦੁਨੀਆ ਆਪਾਂ ਨੂੰ ਜਾਣਦੀ ਆ, ਆਪ ਹੀ ਵਿਚਾਰੇ ਸ਼ੇਅਰ ਕਰ ਦਿਆ ਕਰਨਗੇ ਇਹ। ਇਹੀ ਕੰਮ ਵਾਰਾ ਖਾਊਗਾ ਆਪਾਂ ਨੂੰ ਤਾਂ। ਠੀਕ ਆ?
ਹਾਂ।
ਡਨ ਫਿਰ।
ਠੀਕ ਆ।
ਚੱਲ ਕੱਲ੍ਹ ਤੋਂ ਬਣਾਇਆ ਕਰਾਂਗੇ ਫਿਰ ਅਸੀਂ।
ਫਿਰ ਆਪਾਂ ਦੋ ਹੀ ਕਿ ਕਿਸੇ ਨੂੰ ਰਲਾਵਾਂਗੇ ਨਾਲ?
ਦੇਖ ਲਾਂਗੇ, ਜੇ ਆਪਾਂ ਨੂੰ ਲੋੜ ਪਈ ਬੁਲਾ ਲਿਆ ਕਰਾਂਗੇ ਕਿਸੇ ਨੂੰ।
ਕੈਮਰਾ ਵੀ ਤਾਂ ਚਾਹੀਦਾ ਅਗਲਾ ਉਹ ਫੜਨੇ ਵਾਸਤੇ।
ਇੱਕ ਬੰਦਾ ਰੱਖ ਲਾਂਗੇ।
ਫਿਰ ਬੰਦੇ ਨੂੰ ਪੈਸੇ ਦੇਣੇ ਪਵੇਂਗੇ, ਰੱਖ ਲਾਂਗੇ।
ਫਿਰ ਬਾਈ ਹੁਣ 100 200 ਤਾਂ ਲਾਣਾ ਹੀ ਪਊਗਾ, 400।
ਆਪਣੇ ਵਰਗਾ ਹੀ ਕੋਈ ਯਾਰ ਮਿੱਤਰ ਲਾਓ ਇੱਕ ਹੋਰ ਨਾਲ।
ਇਹ ਵੀ ਗੱਲ ਤੇਰੀ ਸਹੀ ਆ। ਗਲੀ ਚੋਂ ਫੜ ਲਿਆ ਕਰਾਂਗੇ ਕਿਸੇ ਜਵਾਕ ਜਿਹੇ ਨੂੰ, ਭਾਈ ਕੈਮਰਾ ਚਲਾ ਦੇ।
ਹੋਰ। ਵਿੱਚ ਉਸ ਨੂੰ ਕਹਿ ਦਿਆ ਕਰੇ, ਇੱਕ ਸੀਨ ਤੇਰਾ ਪਾਵਾਂਗੇ ਭਾਈ।
ਹਾਂ, ਇੱਕ ਸੀਨ ਉਹਦਾ ਪਾ ਦਿਆ ਕਰਾਂਗੇ।
ਹੋਰ।
ਇਹ ਵੀ ਗੱਲ ਸਹੀ ਆ।
ਜਦ ਪੈਸੇ ਆਉਣ ਲੱਗੇ ਫਿਰ ਤੈਨੂੰ ਵਿੱਚ ਦੇ ਤੈਨੂੰ ਵੀ ਦੇ ਦਿਆ ਕਰਾਂਗੇ ਥੋੜਾ ਬਹੁਤਾ ਚਾਹ ਪਾਣੀ।
ਚੱਲ ਪਹਿਲਾਂ ਫਿਰ ਆਪਾਂ ਵੀਡੀਓ ਦਾ ਕੰਮ ਸਰੀ ਸਟਾਰਟ ਕਰੀਏ, ਹਨਾ?
ਹਾਂ, ਪਰ ਬਾਈ ਮੈਨੂੰ ਜਾਣਕਾਰੀ ਨਹੀਂ ਹੈ।
ਕੋਈ ਨਾ, ਜਾਣਕਾਰੀ ਤਾਂ ਆਪਾਂ ਆਪ ਹੀ ਕੱਢ ਲਾਂਗੇ।
ਨਾ ਮੈਨੂੰ ਪਤਾ ਵੀ ਚੈਨਲ ਕਿਸ ਤਰ੍ਹਾਂ ਬਣੇਗਾ, ਨਾ ਮੈਨੂੰ ਪਤਾ ਵੀ ਕਿੱਥੇ ਪਾਣੀ ਆ ਵੀਡੀਓ, ਕਿੱਥੇ ਕੱਢਣੀ ਆ।
ਚੱਲ ਕੋਈ ਨਾ, ਉਹ ਤਾਂ ਆਪਾਂ ਸਾਰਾ ਅਰੇਂਜਮੈਂਟ ਕਰ ਲਾਂਗੇ। ਲੈ ਵੀਡੀਓ ਵਾਲਾ ਕੰਮ ਫਾਈਨਲ ਹੈ ਬਈ।
ਠੀਕ ਆ।
ਲੈ ਵੀ ਹੁਣ ਅਸੀਂ ਬਣਾਇਆ ਕਰਾਂਗੇ ਵੀਡੀਓ ਤੇ ਸ਼ੇਅਰ ਕਰਨੀ ਆ ਤੁਸੀਂ।
ਹਾਂ। ਹਾਂ, ਕੰਮ ਲੋਕਾਂ ਦਾ।
ਆ Satta sanouria ਤੇ babbal kaur।
ਠੀਕ ਆ।
ਠੀਕ ਹੈ ਜੀ, ਸਾਨੂੰ ਇਹੀ ਕੰਮ ਲੱਗਦਾ ਵੀ ਇਹ ਕੰਮ ਕਰਕੇ ਫਾਇਦਾ, ਆਹੀ ਕੰਮ ਕਰਾਂਗੇ।
ਹੂੰ।
ਤੁਸੀਂ ਵੀ ਜਿਹੜੇ ਜਿਹੜੇ ਹੁਣ ਵੀਡੀਓ ਦੇਖ ਰਹੇ ਹੋ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਨਹੀਂ ਬਾਕੀ ਤੁਸੀਂ ਰਾਏ ਦੇ ਦਿਓ ਵੀ ਅਸੀਂ ਹੋਰ ਕਿਹੜਾ ਕੰਮ ਕਰੀਏ। ਸਾਨੂੰ ਤਾਂ ਭਾਈ ਹੋਰ ਕੋਈ ਕੰਮ ਸਾਰੇ ਔਖੇ ਲੱਗਦੇ ਆ, ਹਨਾ?
ਹੂੰ।
ਆਹੀ ਕੰਮ ਸੌਖਾ ਲੱਗਿਆ। ਬਾਕੀ ਤੁਹਾਡੀ ਰਾਏ ਆ, ਤੁਸੀਂ ਦੱਸ ਦਿਓ ਕਿਹੜਾ ਕੰਮ ਕਰੀਏ। ਫਿਰ ਆਪਾਂ ਚੱਲੀਏ ਹੁਣ, ਹੈਨਾ?
ਹਾਂ, ਚੱਲਣਾ ਚਾਹੀਦਾ।
ਵੀਡੀਓ ਦੀ ਤਿਆਰੀ ਕਰੀਏ, ਕੱਲ ਤੋਂ ਵੀਡੀਓ ਬਣਾਇਆ ਕਰਾਂਗੇ। ਚੱਲ ਠੀਕ ਆ ਬਈ, ਅਸੀਂ ਹੁਣ ਚੱਲਦੇ ਹਾਂ।
ਚੱਲ ਚੱਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।